ਹੈਲੋ ਦੋਸਤੋ, Rochak Punjabi kahaniya ਤੇ ਹਾਜ਼ਰ ਹੋਇਆ ਅੱਜ ਦੀ ਨਵੀਂ ਕਹਾਣੀ ਦੇ ਨਾਲ। ਕਰਦੇ ਹਾਂ ਜੀ ਕਹਾਣੀ ਨੂੰ ਸ਼ੁਰੂ।
ਮੇਰਾ ਨਾਮ
ਸੋਨਾਲੀ ਆ। ਅਸੀਂ ਦੋ ਮੇਰੀ ਦੂਜੀ ਭੈਣ ਮੇਰੇ ਤੋਂ ਵੱਡੀ ਆ।
ਭੈਣਾਂ।
ਤਾਂ ਮੇਰੀ ਭੈਣ ਵੀ ਬਹੁਤ ਸੋਹਣੀ ਸੀ, ਪਰ ਮੈਨੂੰ ਤਾਂ ਰੱਬ ਨੇ ਰੰਗ ਰੂਪ ਦਿਲ ਖੋਲ੍ਹ ਕੇ ਦਿੱਤਾ ਸੀ। ਮੈਨੂੰ ਜੋ ਵੀ ਦੇਖਦਾ ਮੇਰੀਆਂ ਤਾਰੀਫਾਂ ਕਰਦਾ ਨਹੀਂ ਥੱਕਦਾ ਸੀ। ਮੈਂ ਬਹੁਤ ਜ਼ਿਆਦਾ ਖੂਬਸੂਰਤ ਸੀ। ਜਿਵੇਂ ਜਿਵੇਂ ਮੈਂ ਆਪਣੀ ਖੂਬਸੂਰਤੀ ਦੀਆਂ ਤਾਰੀਫਾਂ ਸੁਣਦੀ ਗਈ ਤੇ ਵੱਡੀ ਹੁੰਦੀ ਗਈ, ਮੇਰੇ ਮਨ ਵਿੱਚ ਇਸ ਗੱਲ ਦਾ ਹੰਕਾਰ ਵੀ ਪੈਦਾ ਹੁੰਦਾ ਗਿਆ ਕਿ ਮੈਂ ਬਹੁਤ ਸੋਹਣੀ ਆ। ਅਸੀਂ ਦੋਨੋਂ ਭੈਣਾਂ ਇੱਕ ਸਕੂਲ ਵਿੱਚ ਪੜ੍ਹਦੀਆਂ ਸੀ। ਅਸੀਂ ਪੜ੍ਹਨ ਵਿੱਚ ਠੀਕ ਠਾਕ ਹੀ ਸੀ, ਬਸ ਵਧੀਆ ਨੰਬਰ ਲੈ ਕੇ ਪਾਸ ਹੋ ਜਾਂਦੀਆਂ ਸੀ। ਮੇਰੀ ਭੈਣ ਮੇਰੇ ਤੋਂ ਚਾਰ ਸਾਲ ਵੱਡੀ ਸੀ। ਮੇਰੀ ਭੈਣ ਕਾਲਜ ਜਾਣ ਲੱਗੀ ਤਾਂ ਉਹ ਮੈਨੂੰ ਘਰ ਆ ਕੇ ਕਾਲਜ ਦੇ ਕਿੱਸੇ ਸੁਣਾਉਂਦੀ ਕਿ ਕਿਸ ਤਰ੍ਹਾਂ ਕਾਲਜ ਵਿੱਚ ਕੁੜੀਆਂ ਮੁੰਡੇ ਇਕੱਠੇ ਬੈਠਦੇ ਆ ਤੇ ਮਸਤੀ ਕਰਦੇ ਆ। ਤੇ ਫਿਰ ਮੇਰੇ ਮਨ ਵਿੱਚ ਵਿੱਚ ਵੀ ਇਹ ਵਿਚਾਰ ਉੱਠਦੇ ਸੀ ਕਿ ਕਦੋਂ ਮੈਂ ਕਾਲਜ ਜਾਣਾ ਸ਼ੁਰੂ ਕਰੂੰਗੀ ਤੇ ਕਦੋਂ ਮੈਂ ਮੁੰਡਿਆਂ ਨਾਲ ਮਸਤੀ ਕਰਿਆ ਕਰਾਂਗੀ। ਮੇਰੀ ਸ਼ੁਰੂ ਤੋਂ ਹੀ ਮੁੰਡਿਆਂ ਨਾਲ ਵੱਧ ਅਟੈਚਮੈਂਟ ਸੀ ਤੇ ਕੁੜੀਆਂ ਨਾਲ ਘੱਟ ਸੀ। ਮੈਂ ਸਕੂਲ ਵਿੱਚ ਵੀ ਜ਼ਿਆਦਾਤਰ ਮੁੰਡਿਆਂ ਨਾਲ ਹੀ ਦੋਸਤੀ ਕਰਦੀ ਹੁੰਦੀ ਸੀ। ਮੈਂ ਵੱਡੀ ਹੋਈ ਤੇ ਮੈਂ ਵੀ ਕਾਲਜ ਜਾਣਾ ਸ਼ੁਰੂ ਕਰ ਦਿੱਤਾ। ਕਾਲਜ ਜਾਣ ਵੇਲੇ ਜੋ ਖੁਸ਼ੀ ਮੇਰੇ ਦਿਲ ਵਿੱਚ ਸੀ, ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਕਾਲਜ ਜਾ ਕੇ ਮੇਰਾ ਧਿਆਨ ਪੜ੍ਹਨ ਵਿੱਚ ਨਹੀਂ ਸੀ, ਪਰ ਮੇਰਾ ਧਿਆਨ ਤਾਂ ਮੁੰਡਿਆਂ ਵਿੱਚ ਹੀ ਰਹਿੰਦਾ ਸੀ ਤੇ ਮੈਨੂੰ ਪੜ੍ਹਦੀ ਪੜ੍ਹਦੀ ਨੂੰ ਫਿਰ ਇੱਕ ਮੁੰਡੇ ਦੇ ਨਾਲ ਇਸ਼ਕ ਹੋ ਗਿਆ, ਜਿਸ ਦਾ ਨਾਮ ਸਾਜਨ ਸੀ। ਸਾਜਨ ਬਹੁਤ ਸੋਹਣਾ ਮੁੰਡਾ ਸੀ ਤੇ ਪਤਾ ਹੀ ਨਾ ਲੱਗਾ ਕਦੋਂ ਅਸੀਂ ਇੱਕ ਦੂਜੇ ਨੂੰ ਪਿਆਰ ਕਰ ਬੈਠੇ। ਮੈਂ ਘਰ ਆ ਕੇ ਵੀ ਸਾਜਨ ਨਾਲ ਫੋਨ ਤੇ ਗੱਲਾਂ ਕਰਦੀ ਰਹਿੰਦੀ ਸੀ, ਕਿਉਂਕਿ ਮੇਰੀ ਭੈਣ ਨੂੰ ਮੇਰੇ ਤੇ ਸਾਜਨ ਬਾਰੇ ਪਤਾ ਸੀ। ਮੈਂ ਤੇ ਮੇਰੀ ਭੈਣ ਇੱਕੋ ਕਮਰੇ ਵਿੱਚ ਸੌਂਦੀਆਂ ਹੁੰਦੀਆਂ ਸੀ। ਮੰਮੀ ਨੂੰ ਇਹਨਾਂ ਗੱਲਾਂ ਬਾਰੇ ਕੁਝ ਵੀ ਪਤਾ ਨਹੀਂ ਸੀ। ਸਾਜਨ ਵੀ ਮੇਰੇ ਨਾਲ ਬਹੁਤ ਪਿਆਰ ਭਰੀਆਂ ਗੱਲਾਂ ਕਰਦਾ ਹੁੰਦਾ ਸੀ। ਇਸੇ ਤਰ੍ਹਾਂ ਸਮਾਂ ਲੰਘਦਾ ਗਿਆ। ਮੈਨੂੰ ਕਾਲਜ ਜਾਂਦੀ ਨੂੰ ਹੁਣ ਤਿੰਨ ਸਾਲ ਹੋ ਚੁੱਕੇ ਸੀ, ਪਰ ਹੁਣ ਮੈਨੂੰ ਸਾਜਨ ਨੇ ਕਹਿ ਦਿੱਤਾ ਸੀ ਕਿ ਸੋਨਾਲੀ, ਮੈਨੂੰ ਰਾਤ ਨੂੰ ਫੋਨ ਨਾ ਕਰਿਆ ਕਰ, ਮੇਰੇ ਪਾਪਾ ਫੋਰਨ ਗਏ ਹੋਏ ਆ ਤੇ ਮੇਰੇ ਮੰਮੀ ਮੇਰੇ ਕੋਲ ਹੀ ਸੌਂਦੇ ਨੇ, ਇਸ ਕਰਕੇ ਤੂੰ ਦਿਨ ਵੇਲੇ ਹੀ ਮੇਰੇ ਨਾਲ ਗੱਲ ਕਰਿਆ ਕਰ। ਤੇ ਮੈਂ ਸਾਜਨ ਨੂੰ ਰਾਤ ਵੇਲੇ ਫੋਨ ਕਰਨਾ ਫਿਰ ਬੰਦ ਕਰ ਦਿੱਤਾ ਸੀ। ਅਸੀਂ ਦਿਨੇ ਕਾਲਜ ਵਿੱਚ ਇਕੱਠੇ ਹੁੰਦੇ ਤੇ ਬਹੁਤ ਸਾਰੀਆਂ ਗੱਲਾਂ ਕਰਦੇ। ਫਿਰ ਮੇਰੀ ਭੈਣ ਦਾ ਵਿਆਹ ਹੋ ਗਿਆ। ਮੇਰੀ ਭੈਣ ਦੱਸਦੀ ਹੁੰਦੀ ਸੀ ਕਿ ਮੇਰਾ ਜੀਜਾ ਜੀ ਉਸ ਨੂੰ ਕਿਸ ਤਰ੍ਹਾਂ ਪਿਆਰ ਕਰਦੇ ਨੇ, ਕਿਸ ਤਰ੍ਹਾਂ ਉਹ ਦੋਨੋਂ ਇੰਜੋਏ ਕਰਦੇ ਨੇ। ਮੇਰੀ ਭੈਣ ਕਹਿੰਦੀ ਸੀ ਕਿ ਸੱਚੀ ਬਹੁਤ ਹੀ ਮਜ਼ਾ ਆਉਂਦਾ ਵਿਆਹ ਤੋਂ ਬਾਅਦ। ਤਾਂ ਮੇਰੇ ਦਿਲ ਵਿੱਚ ਵੀ ਫਿਰ ਵਿਆਹ ਕਰਾਉਣ ਦੀਆਂ ਉਮੀਦਾਂ ਜਾਗਣ ਲੱਗੀਆਂ।
ਤੇ ਮੇਰੀ ਮੰਮੀ ਫਿਰ ਮੇਰੀ ਭੈਣ ਨੂੰ ਕਹਿਣ ਲੱਗੇ ਕਿ ਰੀਆ, ਤੂੰ ਵੀ ਸਲੋਨੀ ਲਈ ਕੋਈ ਮੁੰਡਾ ਲੱਭ, ਹੁਣ ਆਪਾਂ ਇਹਦਾ ਵਿਆਹ ਕਰਨਾ ਹੈ। ਤਾਂ ਦੀਦੀ ਨੇ ਮੇਰੇ ਅਤੇ ਸਾਜਨ ਬਾਰੇ ਮੰਮੀ ਨਾਲ ਗੱਲ ਕੀਤੀ। ਮੰਮੀ ਕਹਿਣ ਲੱਗੀ, ਚੱਲ ਆਪਾਂ ਮੁੰਡੇ ਦਾ ਘਰ-ਬਾਰ ਦੇਖਦੇ ਹਾਂ, ਜੇ ਸਭ ਕੁਝ ਵਧੀਆ ਲੱਗਿਆ ਤਾਂ ਉੱਥੇ ਰਿਸ਼ਤਾ ਕਰ ਦੇਣਾ। ਮੰਮੀ ਨੇ ਮੇਰੇ ਪਾਪਾ ਨੂੰ ਕਹਿ ਦਿੱਤਾ ਸੀ ਕਿ ਇਹ ਰਿਸ਼ਤਾ ਰੀਆ ਕਰਵਾਉਂਦੀ ਆ। ਫਿਰ ਮੇਰੇ ਪਾਪਾ ਨੂੰ ਕੋਈ ਇਤਰਾਜ਼ ਨਾ ਹੋਇਆ ਤੇ ਮੁੰਡੇ ਦਾ ਘਰ-ਬਾਰ ਦੇਖਣ ਚਲੇ ਗਏ। ਮੁੰਡੇ ਦਾ ਘਰ-ਬਾਰ ਬਹੁਤ ਸੋਹਣਾ ਸੀ, ਜਿਹਨੂੰ ਦੇਖਦਿਆਂ ਹੀ ਮੇਰੇ ਪਾਪਾ ਨੇ ਹਾਂ ਕਰ ਦਿੱਤੀ। ਫਿਰ ਮੇਰਾ ਤੇ ਸਾਜਨ ਦਾ ਫਿਰ ਬੜੀ ਜਲਦੀ ਹੀ ਵਿਆਹ ਹੋ ਗਿਆ। ਸੁਹਾਗ ਰਾਤ ਨੂੰ ਲੈ ਕੇ ਮੇਰੇ ਮਨ ਵਿੱਚ ਬਹੁਤ ਹੀ ਸਾਰਾ ਚਾਅ ਸੀ। ਮੈਂ ਤੇ ਸਾਜਨ ਸੁਹਾਗ ਰਾਤ ਨੂੰ ਖੂਬ ਇੰਜੋਏ ਕਰਾਂਗੇ, ਰੱਜ ਕੇ ਇੱਕ ਦੂਸਰੇ ਦੇ ਨਾਲ ਪਿਆਰ ਕਰਾਂਗੇ। ਮੇਰੇ ਮਨ ਵਿੱਚ ਖੁਸ਼ੀ ਦੇ ਲੱਡੂ ਫੁੱਟ ਰਹੇ ਸੀ ਕਿ ਅੱਜ ਮੈਨੂੰ ਵੀ ਉਹ ਮਜ਼ਾ ਆਵੇਗਾ ਜੋ ਮੈਂ ਆਪਣੀ ਸਹੇਲੀਆਂ ਕੋਲੋਂ ਸੁਣਦੀ ਆ ਰਹੀ ਹਾਂ। ਅੱਜ ਦੀ ਰਾਤ ਮੇਰੇ ਲਈ ਜ਼ਿੰਦਗੀ ਦੀ ਖੂਬਸੂਰਤ ਰਾਤ ਬਣ ਜਾਵੇਗੀ। ਮੈਂ ਫੁੱਲਾਂ ਦੀ ਸੇਜ ਤੇ ਬੈਠੀ ਸਾਜਨ ਦਾ ਇੰਤਜ਼ਾਰ ਕਰ ਰਹੀ ਸੀ। ਕਾਫੀ ਦੇਰ ਮੈਂ ਉਸ ਨੂੰ ਉਡੀਕਦੀ ਰਹੀ, ਪਰ ਸਾਜਨ ਬਾਰਾਂ ਵਜੇ ਦੇ ਕਰੀਬ ਆਇਆ। ਉਸਨੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ। ਉਹ ਮੇਰੇ ਕੋਲ ਆ ਕੇ ਬੈਠ ਗਿਆ। ਮੈਂ ਪੁੱਛਿਆ ਕਿ ਸਾਜਨ, ਤੁਸੀਂ ਸ਼ਰਾਬ ਪੀਤੀ ਆ? ਉਸਨੇ ਇੱਕ ਵਾਰ ਹਾਂ ਦੇ ਵਿੱਚ ਸਿਰ ਹਿਲਾਇਆ ਤੇ ਫਿਰ ਬੈੱਡ ਤੇ ਮੂਧਾ ਹੋ ਕੇ ਡਿੱਗ ਪਿਆ ਤੇ ਉੱਥੇ ਹੀ ਸੌਂ ਗਿਆ। ਮੈਂ ਉਸ ਨੂੰ ਉਠਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਉੱਠਿਆ ਨਹੀਂ। ਮੈਂ ਸੋਚਿਆ ਕਿ ਚਲੋ ਵਿਆਹ ਵਾਲੇ ਦਿਨ ਯਾਰਾਂ ਦੋਸਤਾਂ ਨੇ ਪਿਆ ਦਿੱਤੀ ਹੋਣੀ ਆ, ਇਹਨੇ ਕਦੇ ਪੀਤੀ ਨਹੀਂ ਹੋਣੀ ਤੇ ਇਸੇ ਕਰਕੇ ਦਿਮਾਗ ਨੂੰ ਚੜ੍ਹ ਗਈ। ਪਰ ਅਗਲੇ ਦਿਨ ਫਿਰ ਸਾਜਨ ਦਾ ਉਹੀ ਹਾਲ ਸੀ। ਮੇ ਮੈਨੂੰ ਮੇਰੀ ਸੱਸ ਨੇ ਦੱਸਿਆ ਕਿ ਪੁੱਤਰ, ਤੁਹਾਨੂੰ ਨਹੀਂ ਪਤਾ, ਇਹਦਾ ਤਾਂ ਇਹ ਹਰ ਰੋਜ਼ ਦਾ ਹੀ ਕੰਮ ਆ ਤੇ ਸ਼ਰਾਬ ਪੀ ਕੇ ਸੌਂ ਜਾਂਦਾ, ਇਹ ਬਹੁਤ ਜ਼ਿਆਦਾ ਸ਼ਰਾਬ ਪੀਂਦਾ, ਕਿ ਤੈਨੂੰ ਇਸ ਬਾਰੇ ਨਹੀਂ ਪਤਾ ਸੀ? ਮੈਂ ਕਿਹਾ, ਨਹੀਂ ਮੰਮੀ, ਮੈਨੂੰ ਸਾਜਨ ਦੀ ਸ਼ਰਾਬ ਬਾਰੇ ਬਿਲਕੁਲ ਵੀ ਨਹੀਂ ਪਤਾ ਸੀ, ਨਹੀਂ ਤਾਂ ਮੈਂ ਇਸ ਨਾਲ ਵਿਆਹ ਹੀ ਨਾ ਕਰਵਾਉਂਦੀ। ਸਾਜਨ ਸੁਬਾਹ ਆਪਣੇ ਕੰਮ ਤੇ ਚਲਾ ਜਾਂਦਾ ਤੇ ਰਾਤ ਨੂੰ ਸ਼ਰਾਬ ਨਾਲ ਰੱਜ ਕੇ ਹੀ ਘਰ ਆਉਂਦਾ। ਮੇਰੀਆਂ ਸਾਰੀਆਂ ਚਾਅ ਤੇ ਰੀਝਾਂ ਅਧੂਰੇ ਹੀ ਰਹਿ ਗਏ ਸੀ। ਮੈਂ ਬਹੁਤ ਹੀ ਪਰੇਸ਼ਾਨ ਸੀ। ਮੇਰੇ ਵਿਆਹ ਨੂੰ ਇੱਕ ਹਫ਼ਤਾ ਹੋ ਚੁੱਕਾ ਸੀ ਤੇ ਮੈਂ ਆਪਣੇ ਪੇਕੇ ਘਰ ਵੀ ਨਹੀਂ ਗਈ ਸੀ, ਕਿਉਂਕਿ ਮੈਂ ਉੱਥੇ ਜਾ ਕੇ ਕਿਸੇ ਨੂੰ ਕੀ ਦੱਸਦੀ। ਸਾਜਨ ਤਾਂ ਮੇਰੀ ਆਪਣੀ ਪਸੰਦ ਦਾ ਮੁੰਡਾ ਸੀ। ਮੇਰੇ ਵਿਆਹ ਨੂੰ ਹਫ਼ਤਾ ਹੋਇਆ ਸੀ ਤੇ ਮੈਂ ਘਰ ਦੇ ਕੰਮ ਕਰਨ ਲੱਗ ਪਈ ਸੀ। ਇੱਕ ਦਿਨ ਮੈਂ ਦੁਪਹਿਰ ਦੀ ਚਾਹ ਬਣਾਈ, ਆਪਣੇ ਸੱਸ ਸਹੁਰੇ ਨੂੰ ਚਾਹ ਫੜਾਉਣ ਗਈ। ਮੇਰੀ ਸੱਸ ਚਾਹ ਪੀ ਕੇ ਗੁਆਂਢੀਆਂ ਦੇ ਘਰ ਚਲੀ ਗਈ। ਮੈਂ ਉੱਥੇ ਬੈਠੀ ਚਾਹ ਪੀ ਰਹੀ ਸੀ। ਮੇਰੀ ਸੱਸ ਦੇ ਜਾਣ ਤੋਂ ਬਾਅਦ ਮੇਰਾ ਸਹੁਰਾ ਮੈਨੂੰ ਕਹਿੰਦਾ, ਸਲੋਨੀ, ਇੱਧਰ ਮੇਰੇ ਕੋਲ ਆ, ਦੇਖ ਮੈਂ ਤੇਰੇ ਲਈ ਕੀ ਗਿਫਟ ਲੈ ਕੇ ਆਇਆ ਤੇ ਮੈਨੂੰ ਪਤਾ ਸਾਜਨ ਨੇ ਤੈਨੂੰ ਗਿਫਟ ਨਹੀਂ ਦਿੱਤਾ, ਇਸੇ ਕਰਕੇ ਤੂੰ ਉਦਾਸ ਹੋਈ ਫਿਰਦੀ ਐ। ਇੰਨਾ ਕਹਿ ਕੇ ਮੇਰੇ ਸਹੁਰੇ ਨੇ ਮੇਰੇ ਹੱਥ ਤੇ ਫੋਨ ਰੱਖ ਦਿੱਤਾ। ਇੰਨਾ ਮਹਿੰਗਾ ਫੋਨ ਦੇਖ ਕੇ ਮੈਂ ਤਾਂ ਹੈਰਾਨ ਹੀ ਰਹਿ ਗਈ ਕਿ ਮੇਰੇ ਸਹੁਰੇ ਨੇ ਮੈਨੂੰ ਇੰਨਾ ਮਹਿੰਗਾ ਫੋਨ ਗਿਫਟ ਦੇ ਵਿੱਚ ਦਿੱਤਾ, ਉਹ ਵੀ ਮੇਰੇ ਵਿਆਹ ਤੋਂ ਬਾਅਦ ਇੰਨੀ ਜਲਦੀ ਇੰਨਾ ਮਹਿੰਗਾ ਗਿਫਟ ਮੇਰਾ ਸਹੁਰਾ।
ਉਹ ਫੋਨ ਮੇਰੇ ਹੱਥ 'ਤੇ ਧਰਨ ਦੀ ਬਜਾਏ ਮੇਰੇ ਨਾਲ ਲੁਕਣ ਮੀਟੀ ਖੇਡਣ ਲੱਗਾ, ਕਹਿਣ ਲੱਗਾ, ਲੈ ਫੜ, ਆ ਕੇ ਫੜ ਲੈ ਮੇਰੇ ਤੋਂ ਫੋਨ।
ਉਹ ਮੇਰੇ ਅੱਗੇ ਅੱਗੇ ਦੌੜ ਰਹੇ ਸੀ ਅਤੇ ਮੈਂ ਉਹਨਾਂ ਦੇ ਪਿੱਛੇ ਪਿੱਛੇ ਭੱਜ ਰਹੀ ਸੀ, ਤਾਂ ਉਹ ਜਾ ਕੇ ਬੈੱਡ 'ਤੇ ਬੈਠ ਗਏ। ਮੈਂ ਜਦੋਂ ਉਹਨਾਂ ਕੋਲ ਫੋਨ ਫੜਨ ਲੱਗੀ ਤਾਂ ਉਹਨਾਂ ਨੇ ਮੈਨੂੰ ਗੋਦੀ ਵਿੱਚ ਲੈ ਲਿਆ ਅਤੇ ਮੈਂ ਗੋਦੀ ਵਿੱਚ ਡਿੱਗ ਪਈ। ਮੇਰੇ ਸਹੁਰੇ ਨੇ ਬੜੇ ਅਜੀਬ ਜਿਹੇ ਤਰੀਕੇ ਨਾਲ ਮੇਰੀ ਪਿੱਠ 'ਤੇ ਹੱਥ ਫੇਰਿਆ। ਮੈਨੂੰ ਤਾਂ ਸਰੂਰ ਜਿਹਾ ਚੜ੍ਹਿਆ। ਮੈਨੂੰ ਬੜਾ ਚੰਗਾ ਜਿਹਾ ਲੱਗਿਆ ਕਿ ਮੇਰਾ ਸਹੁਰਾ ਤਾਂ ਕੋਈ ਬੁੱਢਾ ਵੀ ਨਹੀਂ ਸੀ। ਉਸਦੀ ਉਮਰ ਮਸਾਂ ਅਠਤਾਲੀ ਕੁ ਸਾਲ ਦੀ ਸੀ। ਉਹ ਸਿਹਤ ਪੱਖੋਂ ਬਹੁਤ ਤੰਦਰੁਸਤ ਪਿਆ ਸੀ। ਉਹਨੂੰ ਕੋਈ ਕਹਿੰਦਾ ਨਹੀਂ ਸੀ ਕਿ ਉਹ ਮੇਰਾ ਸਹੁਰਾ ਹੋਵੇਗਾ, ਕਿਉਂਕਿ ਜਦੋਂ ਮੇਰਾ ਘਰ ਵਾਲਾ ਅਤੇ ਮੇਰਾ ਸਹੁਰਾ ਕਿਤੇ ਜਾਂਦੇ ਸੀ ਤਾਂ ਲੋਕ ਇਹੀ ਸਮਝਦੇ ਸੀ ਕਿ ਦੋਨੋਂ ਭਾਈ ਭਾਈ ਨੇ। ਜਦੋਂ ਮੇਰੇ ਸਹੁਰੇ ਨੇ ਮੇਰੀ ਪਿੱਠ 'ਤੇ ਹੱਥ ਫੇਰਿਆ ਤਾਂ ਮੈਂ ਉੱਥੋਂ ਭੱਜਣ ਦੀ ਬਜਾਏ ਉਹਨਾਂ ਦਾ ਸਾਥ ਦੇਣ ਲੱਗੀ। ਮੈਂ ਬੈੱਡ 'ਤੇ ਉਹਨਾਂ ਦੇ ਨੇੜੇ ਜਿਹੇ ਹੋ ਕੇ ਬੈਠ ਗਈ। ਮੈਂ ਪੁੱਛਣ ਲੱਗੀ ਕਿ ਇਹ ਫੋਨ ਦੱਸੋ ਕਿਵੇਂ ਚਲਾਉਣਾ। ਉਹਨਾਂ ਨੇ ਫਿਰ ਮੈਨੂੰ ਫੋਨ ਚਲਾਉਣ ਬਾਰੇ ਜਾਣਕਾਰੀ ਦਿੱਤੀ। ਨਾਲੋਂ ਨਾਲ ਮੈਨੂੰ ਕਦੇ ਕਿਤੇ ਅਤੇ ਕਦੇ ਕਿਤੇ ਟੱਚ ਵੀ ਕਰੀ ਜਾਂਦੇ ਸੀ। ਮੈਂ ਆਪਣੇ ਸਹੁਰੇ ਨੂੰ ਕਿਹਾ ਕਿ ਫੋਨ ਦਾ ਨੈਟਵਰਕ ਨਹੀਂ ਆ ਰਿਹਾ। ਉਹ ਕਹਿਣ ਲੱਗਾ।
ਤੂੰ ਹੀ ਨਹੀਂ ਚੈੱਕ ਕਰਦੀ, ਨੈਟਵਰਕ ਤਾਂ ਬਹੁਤ ਹੈ, ਇੱਧਰ ਦੇਖ। ਇੰਨਾ ਕਹਿ ਕੇ ਮੇਰੇ ਸਹੁਰੇ ਨੇ ਆਪਣੇ ਪ੍ਰਾਈਵੇਟ ਪਾਰਟ 'ਤੇ ਹੱਥ ਮਾਰਿਆ। ਮੈਂ ਤਾਂ ਸਮਝ ਗਈ ਸੀ ਕਿ ਉਹ ਕੀ ਕਹਿਣਾ ਚਾਹੁੰਦੇ ਨੇ। ਫਿਰ ਮੈਂ ਹੱਸ ਪਈ। ਉਹਨਾਂ ਨੇ ਵੀ ਸਮਝ ਲਿਆ ਕਿ ਮੇਰੀ ਹਾਂ ਹੀ ਆ। ਫਿਰ ਮੇਰਾ ਸਹੁਰਾ ਕਹਿਣ ਲੱਗਾ, ਸਲੋਨੀ, ਮੈਨੂੰ ਤੇਰੇ 'ਤੇ ਬੜਾ ਤਰਸ ਆਉਂਦਾ। ਮੈਨੂੰ ਪਤਾ ਕਿ ਸਾਜਨ ਨੇ ਅਜੇ ਤੱਕ ਤੇਰੇ ਨਾਲ ਸੁਹਾਗ ਰਾਤ ਨਹੀਂ ਮਨਾਈ, ਕਿਉਂਕਿ ਉਹ ਤਾਂ ਹਰ ਰੋਜ਼ ਸ਼ਰਾਬ ਨਾਲ ਰੱਜ ਕੇ ਆ ਜਾਂਦਾ ਤੇ ਉਸ ਨੂੰ ਕੋਈ ਸੁਰਤ ਸੰਭਾਲ ਵੀ ਨਹੀਂ ਰਹਿੰਦੀ ਤੇ ਆਉਂਦੇ ਸਾਰ ਹੀ ਸੌਂ ਜਾਂਦਾ। ਮੈਂ ਕਿਹਾ, ਡੈਡੀ ਜੀ, ਇਹ ਤਾਂ ਉਹਨੂੰ ਸ਼ਰਾਬ ਪੀਣ ਦੀ ਆਦਤ ਕਦੋਂ ਤੋਂ ਬਣੀ ਆ? ਤਾਂ ਮੇਰਾ ਸਹੁਰਾ ਕਹਿਣ ਲੱਗਾ, ਇਸ ਨੂੰ ਤਾਂ ਛੇ ਸੱਤ ਸਾਲ ਹੋ ਗਏ ਨੇ ਇਹੀ ਕੁਝ ਕਰਦੇ ਨੂੰ, ਬਸ ਤੁਸੀਂ ਮੁੰਡੇ ਦੀ ਪੜਤਾਲ ਨਹੀਂ ਕੀਤੀ। ਮੈਂ ਕਿਹਾ ਕਿ ਫਿਰ ਤਾਂ ਮੇਰੀ ਜਵਾਨੀ ਗਈ ਭੰਗ ਦੇ ਭਾਣੇ। ਮੇਰਾ ਸਹੁਰਾ ਕਹਿਣ ਲੱਗਾ, ਤੇਰੀ ਜਵਾਨੀ ਮੈਂ ਭੰਗ ਦੇ ਭਾਣੇ ਨਹੀਂ ਜਾਣ ਦੇਣੀ, ਜਿੰਨਾ ਚਿਰ ਜੱਟ ਦੇ ਪੱਟਾਂ 'ਚ ਜ਼ੋਰ ਆ। ਇੰਨਾ ਕਹਿ ਕੇ ਮੇਰੇ ਸਹੁਰੇ ਨੇ ਮੈਨੂੰ ਖਿੱਚ ਕੇ ਆਪਣੇ ਨਾਲ ਲਾ ਲਿਆ। ਮੈਂ ਵੀ ਉਹਨਾਂ ਨੂੰ ਗਲਵੱਕੜੀ ਪਾ ਲਈ। ਫਿਰ ਮੇਰਾ ਸਹੁਰਾ ਮੈਨੂੰ ਕਹਿਣ ਲੱਗਾ, ਅੱਜ ਆਪਣੇ ਕਮਰੇ ਦੀ ਕੁੰਡੀ ਨਾ ਲਾਈਂ, ਕਿਉਂਕਿ ਸਾਜਨ ਦੇ ਆਉਣ ਤੋਂ ਬਾਅਦ ਜਦੋਂ ਤੇਰੀ ਸੱਸ ਸੌਂ ਗਈ ਤਾਂ ਮੈਂ ਤੇਰੇ ਕਮਰੇ ਵਿੱਚ ਆਊਂਗਾ। ਉਹਨੂੰ ਤਾਂ ਨਲਾਇਕ ਨੂੰ ਕੁਝ ਨਹੀਂ ਪਤਾ ਲੱਗਦਾ ਤੇ ਮੈਂ ਕਰੂੰਗਾ ਤੇਰੀਆਂ ਰੀਝਾਂ ਪੂਰੀਆਂ। ਅੱਜ ਤੋਂ ਮੈਂ ਬਹੁਤ ਸੋਹਣਾ ਤਿਆਰ ਹੋਈ ਸੀ। ਮੈਂ ਲਾਲ ਰੰਗ ਦਾ ਸੂਟ ਪਾਇਆ, ਵਾਲ ਖੁੱਲ੍ਹੇ ਛੱਡ ਲਏ ਸੀ, ਮੱਥੇ 'ਤੇ ਜ਼ੁਲਫਾਂ ਲਟਕਾ ਲਈਆਂ ਸੀ ਤੇ ਮੈਂ ਪੂਰਾ ਗੂੜ੍ਹਾ ਮੇਕਅਪ ਕੀਤਾ, ਕਿਉਂਕਿ ਅੱਜ ਮੇਰੇ ਦਿਲ ਦੀ ਰੀਝ ਪੂਰੀ ਹੋਣੀ ਸੀ। ਜੋ ਕੰਮ ਮੇਰੇ ਘਰ ਵਾਲੇ ਨੇ ਨਹੀਂ ਕੀਤਾ ਸੀ, ਉਹ ਕੰਮ ਅੱਜ ਮੇਰਾ ਸਹੁਰਾ ਕਰਨ ਜਾ ਰਿਹਾ ਸੀ। ਸਾਜਨ ਸਾਢੇ ਕੁ ਅੱਠ ਵਜੇ ਘਰ ਆ ਗਿਆ। ਉਸਦਾ ਉਹੀ ਹਾਲ ਸੀ।
ਉਹ ਨਸ਼ੇ ਵਿੱਚ ਧੁੱਤ ਹੋਇਆ ਘਰ ਆਇਆ ਤੇ ਰੋਟੀ ਖਾਧੇ ਬਗੈਰ ਹੀ ਸੌਂ ਗਿਆ ਤੇ ਦਸ ਕੁ ਵਜੇ ਫਿਰ ਮੇਰਾ ਸਹੁਰਾ ਮੇਰੇ ਕਮਰੇ ਵਿੱਚ ਆ ਗਿਆ ਤੇ ਉਸਨੇ ਫਿਰ ਮੇਰੀ ਰਾਤ ਨੂੰ ਰੰਗੀਨ ਬਣਾ ਦਿੱਤਾ। ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਤੇ ਅਸੀਂ ਇੱਕ ਦੂਜੇ ਨੂੰ ਪਿਆਰ ਕੀਤਾ। ਮੇਰੇ ਸਹੁਰੇ ਨੇ ਉਸ ਰਾਤ ਮੈਨੂੰ ਪੂਰਾ ਖੁਸ਼ ਕਰ ਦਿੱਤਾ ਤੇ ਆਪ ਵੀ ਉਹ ਬਹੁਤ ਖੁਸ਼ ਸੀ ਤੇ ਮੈਨੂੰ ਪੁੱਛਣ ਲੱਗਾ ਕਿ ਤੇਰੇ ਅੰਦਰਲੀ ਗਰਮੀ ਵਿੱਚ ਗਰਮੀ ਹਜੇ ਸ਼ਾਂਤ ਹੋਈ ਆ ਕਿ ਨਹੀਂ? ਮੈਂ ਉਸਨੂੰ ਕਿਹਾ ਕਿ ਹਾਂਜੀ, ਤੁਸੀਂ ਮੇਰੇ ਅੰਦਰ ਦੀ ਜੋ ਗਰਮੀ ਸੀ, ਉਸ ਗਰਮੀ ਦੇ ਜੋ ਅੰਗਿਆਰ ਸੀ, ਉਹਨਾਂ ਨੂੰ ਪਾਣੀ ਪਾ ਕੇ ਅੱਜ ਠੰਡਾ ਕਰ ਦਿੱਤਾ। ਫਿਰ ਮੇਰਾ ਸਹੁਰਾ ਆਪਣੇ ਕਮਰੇ ਵਿੱਚ ਚਲਾ ਗਿਆ। ਅਗਲੇ ਦਿਨ ਮੈਂ ਸਵੇਰੇ ਜਲਦੀ ਉੱਠੀ, ਚਾਹ ਬਣਾਈ ਤੇ ਆਪਣੇ ਸੱਸ ਸਹੁਰੇ ਨੂੰ ਫੜਾਈ, ਫਿਰ ਮੈਂ ਆਪ ਪੀਤੀ। ਮੇਰੀ ਸੱਸ ਹਰ ਰੋਜ਼ ਸਾਡੇ ਨੇੜੇ ਮੰਦਰ ਸੀ, ਉੱਥੇ ਜਾਂਦੀ ਹੁੰਦੀ ਸੀ। ਮੇਰੀ ਸੱਸ ਫਿਰ ਮੰਦਰ ਚਲੀ ਗਈ। ਫਿਰ ਮੈਂ ਤੇ ਮੇਰੇ ਸਹੁਰੇ ਨੇ ਇੱਕ ਵਾਰ ਫਿਰ ਅਸੀਂ ਆਪਣੀ ਕਲਾਸ ਲਾ ਲਈ। ਉਸ ਤੋਂ ਬਾਅਦ ਮੇਰਾ ਸਹੁਰਾ ਹਰ ਰੋਜ਼ ਰਾਤ ਦੇ ਬਾਰਾਂ ਕੁ ਵਜੇ ਮੇਰੇ ਕੋਲ ਆ ਜਾਂਦਾ ਸੀ। ਅਸੀਂ ਦੋਨੋਂ ਖੂਬ ਇੰਜੋਏ ਕਰਦੇ ਹੁੰਦੇ ਸੀ। ਮੇਰਾ ਸਹੁਰਾ ਮੇਰੀ ਸੱਸ ਤੋਂ ਚੋਰੀ ਮੈਨੂੰ ਬਿਲਕੁਲ ਸ਼ਾਰਟ ਡਰੈਸ ਦਾ ਲਿਆ ਕੇ ਦਿੰਦਾ ਹੁੰਦਾ ਸੀ ਤੇ ਮੈਂ ਰਾਤ ਨੂੰ ਉਹੀ ਪਾਉਂਦੀ ਹੁੰਦੀ ਸੀ। ਅਕਸਰ ਹੀ ਮੇਰਾ ਸਹੁਰਾ ਮੈਨੂੰ ਕਹਿ ਦਿੰਦਾ ਸੀ ਕਿ ਘਰ ਵਿੱਚ ਵੀ ਜੇ ਤੂੰ ਕੱਪੜੇ ਪਾਉਣੇ ਆ ਤਾਂ ਉਹਨਾਂ ਦਾ ਗਲਾ ਵੱਡਿਆ ਰੱਖਿਆ ਕਰ। ਮੈਂ ਆਪਣੇ ਸਹੁਰੇ ਦੇ ਕਹਿਣ 'ਤੇ ਆਪਣੇ ਸੂਟਾਂ ਦੇ ਗਲੇ ਵੱਡੇ ਰੱਖਣ ਲੱਗ ਪਈ। ਜਦੋਂ ਮੈਂ ਕੰਮ ਕਰਦੀ ਤਾਂ ਮੈਨੂੰ ਕਹਿ ਦਿੰਦਾ ਸੀ, ਸਲੋਨੀ ਚੁੰਨੀ ਲਾਹ ਕੇ ਰੱਖ ਦਿਆ ਕਰ, ਚੁੰਨੀ ਕਾਰਨ ਤੇਰਾ ਕੰਮ ਨਹੀਂ ਨਿਬੜਦਾ, ਸਾਰਾ ਦਿਨ ਚੁੰਨੀ ਜਿਹੀ ਵਿੱਚ ਉਲਝੀ ਰਹਿੰਦੀ ਐ। ਬੇਟਾ, ਇੱਥੇ ਆਪਣੇ ਘਰ ਵਿੱਚ ਕੌਣ ਆਉਂਦਾ, ਬੇਟਾ ਅਸੀਂ ਹੀ ਹੁੰਨੇ ਆ ਨਾ। ਤਾਂ ਮੇਰੀ ਸੱਸ ਮੈਨੂੰ ਕਈ ਵਾਰ ਕਹਿ ਦਿੰਦੀ ਸੀ ਕਿ ਸਲੋਨੀ, ਤੂੰ ਤਾਂ ਕਰਮਾਂ ਵਾਲੀ ਆ ਜਿਹੜਾ ਇੰਨਾ ਵਧੀਆ ਤੈਨੂੰ ਸਹੁਰਾ ਮਿਲਿਆ, ਨਹੀਂ ਤਾਂ ਮੇਰਾ ਸਹੁਰਾ ਤਾਂ ਸਾਰਾ ਦਿਨ ਮੇਰੇ ਨਾਲ ਲੜਾਈ ਹੀ ਕਰਦਾ ਰਹਿੰਦਾ ਸੀ, ਸਾਰਾ ਦਿਨ ਮੇਰੇ ਮੂੰਹ ਤੋਂ ਘੁੰਡ ਨਹੀਂ ਚੁੱਕਣ ਦਿੰਦਾ ਸੀ। ਮੇਰੀਆਂ ਬਣਾਈਆਂ ਹੋਈਆਂ ਚੀਜ਼ਾਂ ਦੀ ਕਦੇ ਤਾਰੀਫ ਨਹੀਂ ਕੀਤੀ ਸੀ, ਉਲਟਾ ਨੁਕਸ ਹੀ ਕੱਢਦਾ ਰਹਿੰਦਾ ਸੀ।
ਤੇਰਾ
ਸਹੁਰਾ ਤੇਰੀ ਬਣਾਈ ਹਰ ਇੱਕ ਚੀਜ਼ ਦੀ ਕਿੰਨੀ ਤਾਰੀਫ ਕਰਦਾ ਤੇ ਮੈਂ ਖੁਸ਼ ਹੋ ਜਾਂਦੀ ਸੀ। ਸਾਡੇ ਦਿਨ ਵਧੀਆ ਵਧੀਆ ਲੰਘਣ ਲੱਗ ਪਏ ਸੀ। ਉਹ ਦਿਨੇ ਵੀ ਮੈਨੂੰ ਇਸ਼ਾਰੇ ਕਰਦਾ ਰਹਿੰਦਾ। ਕਈ ਵਾਰ ਤਾਂ ਇੱਥੋਂ ਤੱਕ ਕਹਿ ਦਿੰਦਾ ਸੀ ਕਿ ਜੋ ਮੈਂ ਰਾਤ ਵੇਲੇ ਤੇਰੇ ਸਰੀਰ 'ਤੇ ਨਿਸ਼ਾਨ ਪਾਏ ਨੇ, ਉਹ ਮੈਨੂੰ ਇੱਕ ਵਾਰ ਦਿਖਾ। ਮੈਂ ਉਹਨਾਂ ਦੀ ਜ਼ਿਆਦਾ ਜਿੱਦ ਕਰਨ 'ਤੇ ਆਪਣੇ ਸੱਸ ਤੋਂ ਚੋਰੀ ਉਹਨਾਂ ਨੂੰ ਉਹ ਨਿਸ਼ਾਨ ਦਿਖਾ ਦਿੰਦੀ ਹੁੰਦੀ ਸੀ। ਉਹ ਬਹੁਤ ਖੁਸ਼ ਹੁੰਦੇ ਸੀ। ਇੱਕ ਦਿਨ ਮੇਰੀ ਸੱਸ ਮੰਦਰ ਗਈ ਹੋਈ ਸੀ। ਮੈਂ ਤੇ ਮੇਰਾ ਸਹੁਰਾ ਅਸੀਂ ਦੋਨੋਂ ਫਿਰ ਇੱਕ ਦੂਜੇ ਨੂੰ ਪਿਆਰ ਕਰਨ ਲੱਗੇ, ਕਿਉਂਕਿ ਮੇਰਾ ਘਰ ਵਾਲਾ ਤਾਂ ਉਸ ਟਾਈਮ ਸੁੱਤਾ ਪਿਆ ਹੁੰਦਾ ਸੀ। ਉਸ ਨੂੰ ਤਾਂ ਮਸਾਂ ਹੀ ਆਵਾਜ਼ਾਂ
ਮਾਰ ਕੇ ਉਠਾਉਣਾ ਪੈਂਦਾ ਸੀ ਤੇ ਅਸੀਂ ਬੇਫਿਕਰ ਹੋ ਕੇ ਉਸ ਟਾਈਮ ਦਾ ਆਨੰਦ ਲੈਂਦੇ ਹੁੰਦੇ ਸੀ। ਉਸ ਦਿਨ ਮੈਂ ਤੇ ਮੇਰਾ ਸਹੁਰਾ ਸੰਬੰਧ ਬਣਾਉਣ ਲੱਗੇ ਹੀ ਸੀ ਕਿ ਇੰਨੇ ਟਾਈਮ ਨੂੰ ਗੇਟ ਖੜਕਿਆ। ਅਸੀਂ ਬੜਾ ਘਬਰਾ ਗਏ।
ਕਿ ਇਸ ਵਕਤ ਕੌਣ ਆਇਆ ਹੋਊਗਾ। ਮੇਰੇ ਸਹੁਰੇ ਨੇ ਫਟਾਫਟ ਕੱਪੜੇ ਪਾਏ ਤੇ ਮੈਨੂੰ ਵੀ ਜਲਦੀ ਜਲਦੀ ਕੱਪੜੇ ਪਾਉਣ ਦਾ ਇਸ਼ਾਰਾ ਕੀਤਾ ਤੇ ਆਪ ਗੇਟ ਖੋਲ੍ਹਣ ਚਲੇ ਗਏ। ਮੈਂ ਅਜੇ ਕੱਪੜੇ ਪਾ ਹੀ ਰਹੀ ਸੀ ਕਿ ਮੇਰੀ ਸੱਸ ਨੇ ਮੈਨੂੰ ਉੱਪਰੋਂ ਆ ਕੇ ਫੜ ਲਿਆ ਤੇ ਉਸ ਕਮਰੇ ਦੇ ਬਾਥਰੂਮ ਵਿੱਚੋਂ ਮੇਰਾ ਘਰ ਵਾਲਾ ਵੀ ਨਿਕਲ ਆਇਆ। ਉਹਨੇ ਮੈਨੂੰ ਬਹੁਤ ਕੁੱਟਿਆ ਤੇ ਮੇਰੀ ਸੱਸ ਨੇ ਮੇਰੇ ਸਹੁਰੇ ਦੀ ਵੀ ਚੰਗੀ ਛਿੱਤਰ ਪਰੇਡ ਕੀਤੀ। ਉਹਨਾਂ ਨੇ ਸਾਨੂੰ ਬਹੁਤ ਲਾਹਨਤਾਂ ਪਾਈਆਂ। ਮੇਰੀ ਸੱਸ ਕਹਿਣ ਲੱਗੀ, ਮੈਨੂੰ ਕਾਫੀ ਦਿਨਾਂ ਦਾ ਤੁਹਾਡੇ ਤੇ ਸ਼ੱਕ ਸੀ, ਮੈਂ ਇਸ ਮੌਕੇ ਦੀ ਭਾਲ ਵਿੱਚ ਸੀ ਕਿ ਮੈਂ ਤੁਹਾਨੂੰ ਕਦੋਂ ਰੰਗੇ ਹੱਥੀਂ ਫੜਾਂ। ਇਸ ਕਰਕੇ ਮੈਂ ਸਾਜਨ ਨੂੰ ਵੀ ਆਪਣੇ ਨਾਲ ਹੀ ਰਲਾ ਲਿਆ। ਅਸੀਂ ਦੋਨਾਂ ਨੇ ਪਲੈਨਿੰਗ ਬਣਾਈ। ਅੱਜ ਤੁਸੀਂ ਸਾਡੇ ਹੱਥ ਆ ਗਏ, ਹੁਣ ਤੁਸੀਂ ਕਿਸੇ ਗੱਲ ਤੋਂ ਮੁੱਕਰ ਨਹੀਂ ਸਕਦੇ। ਜੋ ਤੁਹਾਡੇ ਵਿੱਚ ਹੋ ਰਿਹਾ ਸੀ, ਸਾਜਨ ਨੇ ਉਸ ਦੀ ਸ਼ਰੇਆਮ ਵੀਡੀਓ ਵੀ ਬਣਾਈ ਆ ਤਾਂ ਕਿ ਲੋੜ ਪੈਣ ਤੇ ਸਬੂਤ ਦੇ ਤੌਰ ਤੇ ਉਹ ਸਭ ਨੂੰ ਦਿਖਾਈ ਜਾਵੇ। ਉਹ ਵੀਡੀਓ ਦੇਖ ਕੇ ਤਾਂ ਤੁਹਾਡੇ ਸਿਰ ਸ਼ਰਮ ਨਾਲ ਝੁਕ ਜਾਣਗੇ। ਤੁਸੀਂ ਸਾਰੀ ਜ਼ਿੰਦਗੀ ਅੱਖ ਉਠਾ ਕੇ ਕਿਸੇ ਵੱਲ ਦੇਖ ਨਹੀਂ ਸਕੋਗੇ। ਮੇਰੀ ਸੱਸ ਮੇਰੇ ਸਹੁਰੇ ਨੂੰ ਛੱਡ ਕੇ ਆਪਣੇ ਪੇਕੇ ਘਰ ਚਲੀ ਗਈ ਤੇ ਮੇਰਾ ਘਰ ਵਾਲੇ ਨੇ ਮੈਨੂੰ ਘਰੋਂ ਕੱਢ ਦਿੱਤਾ। ਮੈਂ ਆਪਣੀ ਹੱਸਦੀ ਵਸਦੀ ਜ਼ਿੰਦਗੀ ਦੀ ਜੋ ਸ਼ੁਰੂਆਤ ਕੀਤੀ ਸੀ, ਉਸ ਨੂੰ ਆਪ ਹੀ ਨਰਕ ਵਾਲੇ ਪਾਸੇ ਧਕੇਲ ਦਿੱਤਾ ਸੀ, ਸਿਰਫ ਚਾਰ ਦਿਨਾਂ ਦੇ ਸਵਾਦ ਲਈ। ਹੁਣ ਮੈਂ ਸੋਚਦੀ ਹਾਂ ਕਿ ਮੇਰਾ ਘਰ ਵਾਲਾ ਕਿੰਨਾ ਟਾਈਮ ਸ਼ਰਾਬ ਪੀਂਦਾ ਰਹਿੰਦਾ, ਕਦੀ ਨਾ ਕਦੀ ਤਾਂ ਉਹਨੇ ਹੋਸ਼ ਵਿੱਚ ਆ ਹੀ ਆ ਹੀ ਜਾਣਾ ਸੀ ਤੇ ਮੇਰੇ ਨਾਲ ਸੁਹਾਗ ਰਾਤ ਮਨਾ ਹੀ ਲੈਣੀ ਸੀ। ਮੈਂ ਐਵੇਂ ਦੋ ਦਿਨਾਂ ਦੇ ਸਵਾਦ ਖਾਤਰ ਆਪਣੀ ਇੱਜ਼ਤ ਖਰਾਬ ਕੀਤੀ ਤੇ ਆਪਣਾ ਵਸਿਆ ਵਸਾਇਆ ਘਰ ਵੀ ਉਜਾੜ ਲਿਆ। ਤੇ ਜਦੋਂ ਮੇਰੇ ਪੇਕੇ ਘਰ ਇਸ ਗੱਲ ਦਾ ਪਤਾ ਲੱਗਾ ਤਾਂ ਮੇਰੇ ਮਾਂ-ਬਾਪ ਨੇ ਮੈਨੂੰ ਬਹੁਤ ਲਾਹਨਤਾਂ ਪਾਈਆਂ। ਮੰਮੀ ਕਹਿਣ ਲੱਗੇ ਕਿ ਪਹਿਲਾਂ ਤਾਂ ਤੂੰ ਕਹਿੰਦੀ ਸੀ ਕਿ ਮੈਂ ਸਾਜਨ ਬਿਨਾਂ ਬਚ ਨਹੀਂ ਸਕਦੀ ਤੇ ਹੁਣ ਤੂੰ ਸਾਰਿਆਂ ਨੂੰ ਛੱਡ ਕੇ ਆਪਣੇ ਸਹੁਰੇ ਨਾਲ ਰੰਗ ਰਲੀਆਂ ਮਨਾਉਣ ਲੱਗ ਪਈ, ਤੈਨੂੰ ਸ਼ਰਮ ਨਹੀਂ ਆਈ? ਤੇ ਫਿਰ ਮੇਰੇ ਪਾਪਾ ਨੂੰ ਵੀ ਪਤਾ ਲੱਗ ਗਿਆ ਕਿ ਮੇਰੀ ਤੇ ਸਾਜਨ ਦੀ ਲਵ ਮੈਰਿਜ ਹੋਈ ਸੀ, ਤੇ ਨਹੀਂ ਤਾਂ ਅੱਜ ਤੱਕ ਮੇਰੇ ਪਾਪਾ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਿਆ ਸੀ। ਤਾਂ ਮੇਰੇ ਪਾਪਾ ਨੇ ਮੇਰੇ ਮੂੰਹ ਤੇ ਥੱਪੜ ਮਾਰਿਆ ਤੇ ਕਿਹਾ, ਅੱਜ ਤੂੰ ਸਾਡਾ ਪਿਓ ਧੀ ਦਾ ਰਿਸ਼ਤਾ ਖਤਮ ਆ ਕਰ ਦਿੱਤਾ ਤੇ ਆਪਣੀ ਗੰਦੀ ਜ਼ੁਬਾਨ ਵਿੱਚੋਂ ਮੈਨੂੰ ਅੱਜ ਤੋਂ ਬਾਅਦ ਪਾਪਾ ਨਾ ਕਹੀਂ ਤੇ ਨਾ ਹੀ ਤੂੰ ਮੇਰੀ ਧੀ ਹੈ। ਤੇ ਮੇਰੇ ਸਹੁਰਿਆਂ ਨੇ ਵੀ ਮੈਨੂੰ ਘਰੋਂ ਕੱਢ ਦਿੱਤਾ ਤੇ ਪੇਕਿਆਂ ਨੂੰ ਤਾਂ ਫਿਰ ਘਰ ਵਿੱਚ ਰੱਖਣਾ ਹੀ ਪੈਣਾ ਸੀ। ਪਰ ਮੈਂ ਇੱਕ ਅਜਨਬੀ ਵਾਂਗ ਉੱਥੇ ਰਹਿ ਰਹੀ ਸੀ। ਜਦੋਂ ਕਿਤੇ ਕੋਈ ਕੰਮ ਹੁੰਦਾ ਤਾਂ ਮੇਰੇ ਮੰਮੀ ਮੈਨੂੰ ਬੁਲਾ ਲੈਂਦੇ ਨੇ, ਨਹੀਂ ਤਾਂ ਉਹ ਵੀ ਮੇਰੇ ਨਾਲ ਕੋਈ ਗੱਲਬਾਤ ਨਹੀਂ ਕਰਦੀ। ਅੱਜ ਛੇ ਸਾਲ ਹੋ ਗਏ ਨੇ ਉਸ ਘਰ ਵਿੱਚ ਰਹਿੰਦਿਆਂ ਤੇ ਮੇਰੇ ਪਾਪਾ ਨੇ ਅੱਜ ਤੱਕ ਮੈਨੂੰ ਕਦੇ ਨਹੀਂ ਬੁਲਾਇਆ। ਹੁਣ ਮੈਂ ਬਹੁਤ ਹੀ ਪਛਤਾ ਰਹੀ ਹਾਂ ਕਿ ਮੈਂ ਚਾਰ ਦਿਨਾਂ ਦੇ ਸਵਾਦ ਦੇ ਲਈ ਬਹੁਤ ਸਾਰੇ ਰਿਸ਼ਤੇ ਗਵਾ ਲਏ ਤੇ ਆਪਣਾ ਹੱਸਦਾ ਵਸਦਾ ਘਰ ਆਪਣੇ ਹੱਥੀਂ ਉਜਾੜ ਲਿਆ। ਮੈਨੂੰ ਇੰਨਾ ਪਿਆਰ ਕਰਨ ਵਾਲਾ ਸਾਜਨ ਵਰਗਾ ਪਤੀ ਮਿਲਿਆ ਸੀ, ਜਿਸ ਨੂੰ ਮੈਂ ਆਪ ਹੀ ਗਵਾ ਲਿਆ। ਅੱਜ ਮੈਂ ਬਹੁਤ ਪਛਤਾ ਰਹੀ ਹਾਂ। ਮੇਰੇ ਪੱਲੇ ਪਛਤਾਵੇ ਤੋਂ ਬਿਨਾਂ ਕੁਝ ਵੀ ਨਹੀਂ ਰਹਿ ਗਿਆ।
ਜਦੋਂ ਮੈਨੂੰ ਇਕੱਲੀ ਬੈਠੀ ਨੂੰ ਰੋਂਦੀ ਹੋਈ ਨੂੰ ਮੇਰੀ ਮਾਂ ਵੇਖਦੀ ਹੈ ਤਾਂ ਉਹ ਮੈਨੂੰ ਕਹਿ ਦਿੰਦੀ ਹੈ ਕਿ ਗਲਤੀ ਕਰਨ ਤੋਂ ਪਹਿਲਾਂ ਇੱਕ ਵਾਰ ਤਾਂ ਉਸਦਾ ਨਤੀਜਾ ਵੀ ਸੋਚਣਾ ਚਾਹੀਦਾ। ਹੁਣ ਕੋਈ ਲੋੜ ਨਹੀਂ ਮਗਰਮੱਛ ਦੇ ਐਵੇਂ ਹੰਝੂ ਵਹਾਉਣ ਦੀ, ਹੁਣ ਤਾਂ ਤੇਰੀ ਜ਼ਿੰਦਗੀ ਸਾਰੀ ਉਮਰ ਨਰਕ ਬਣ ਕੇ ਰਹਿ ਗਈ ਹੈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।